जब सरकार गरीब के साथ खड़ी हो तो हर सुबह में जगती है एक नई उम्मीद, एक नया भरोसा।
हमने गरीबों के उत्थान के लिए न केवल योजनाएं चलाई, बल्कि यह भी सुनिश्चित किया है कि वे धरातल पर उतरें। अब गरीब परिवारों को अपनी बेटियों की शादी की चिंता नहीं करनी पड़ती है। उन्हें मुख्यमंत्री विवाह शगुन योजना के तहत इकहत्तर हजार रुपए तक शगुन राशि दी जा रही है। गरीब महिलाओं को रसोई के धुएं और महंगाई से राहत देने के लिए हम हर महीने केवल पांच सौ रुपए में गैस सिलेंडर दे रहे हैं।
मुख्यमंत्री ग्रामीण आवास योजना से अब हर गरीब के सिर पर छत है और मुफ्त प्लॉट से मिला है जीने का सम्मान।
मुझे मुख्यमंत्री आवास योजना से घर और स्वच्छ भारत मिशन ग्रामीण से शौचालय का लाभ मिला है।
पीएम सूर्यघर मुफ्त बिजली योजना से खेतों और घरों में मुफ्त बिजली पहुंच रही है। अब किसान भी आत्मनिर्भर और बच्चे भी रोशन भविष्य की ओर। जब गरीब को इलाज का बोझ न उठाना पड़े और बुजुर्गों को मिले पांच लाख रुपए तक का मुफ्त उपचार, तभी तो हर चेहरे पर लौटती है मुस्कान। गरीब की खुशहाली ही हरियाणा की असली पहचान है। जब हर चेहरे पर मुस्कान हो, तभी पूरा होता है सशक्त हरियाणा का सपना।
ਅਸੀਂ ਦੇਖ ਰਹੇ ਹਾਂ ਕਿ ਦੋ ਹਜ਼ਾਰ ਬਾਈ ਚ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਅਹਿਮ ਗਰੰਟੀਆਂ ਦੇ ਕੇ, ਅਹਿਮ ਲੋਕਾਂ ਨੂੰ ਗੁੰਮਰਾਹ ਕਰਕੇ ਇੱਕ ਸਰਕਾਰ ਬਣੀ ਸੀ, ਜਿਹਦਾ ਹਿੱਸਾ ਉਸ ਟਾਈਮ ਮੈਂ ਵੀ ਸੀ ਉਸ ਸਰਕਾਰ ਦਾ। ਕਿ ਉਸ ਸਰਕਾਰ ਨੇ ਜੋ ਪੰਜਾਬ ਦੇ ਲੋਕਾਂ ਦੇ ਨਾਲ ਵਾਅਦੇ ਕੀਤੇ, ਜੋ ਪੰਜਾਬ ਦੇ ਲੋਕਾਂ ਦੀ ਡਿਵੈਲਪਮੈਂਟ ਦੀ ਗੱਲ ਕੀਤੀ, ਉੱਥੇ ਅੱਜ ਆਮ ਆਦਮੀ ਪਾਰਟੀ ਦੋ ਹਜ਼ਾਰ ਛੱਬੀ ਚੜ੍ਹ ਗਿਆ ਤੇ ਫੇਰ ਸਾਬਤ ਹੋ ਰਹੀ ਹੈ ਆਪਣੇ ਕੰਮਾਂ ਤੋਂ ਫੇਲ। ਜੋ ਜੋ ਗਰੰਟੀਆਂ ਲੋਕਾਂ ਦੀ ਦੇਣ ਦੀ ਗੱਲ ਕੀਤੀ, ਵਾਅਦਿਆਂ ਦੀ ਗੱਲ ਕੀਤੀ ਸੀ, ਲੋਕਾਂ ਨੂੰ ਰੋਜ਼ਗਾਰ ਦੇਣ ਦੀ ਗੱਲ ਕੀਤੀ ਸੀ, ਅੱਜ ਹਰ ਇੱਕ ਵਾਅਦੇ ਦੇ ਉੱਤੇ ਆਮ ਆਦਮੀ ਪਾਰਟੀ ਫੇਲ ਦਿਖਾਈ ਦੇ ਰਹੀ ਹੈ। ਪਰ ਇੱਕ ਉਹਨਾਂ ਦੇ ਕੋਲ ਇੱਕ ਬਹੁਤ ਵੱਡੀ ਮੈਨੇਜਮੈਂਟ ਹੈ ਕਿ ਲੋਕਾਂ ਨੂੰ ਗੁੰਮਰਾਹ ਕਿੱਦਾਂ ਕਰਦੇ ਆ। ਉਹਨਾਂ ਕੋਲ ਪਲੇਟਫਾਰਮ ਇੱਕ ਐਦਾਂ ਦਾ ਹੈ ਜਿਹਦੇ ਵਿੱਚ ਇੱਕ ਮੇਨ ਪੁਆਇੰਟ ਉਹਨਾਂ ਨੇ ਮਿਸ਼ਨ ਲੋਟਸ ਦਾ ਨਾਮ ਦਿੱਤਾ ਸੀ। ਮੈਂ ਅੱਜ ਪੰਜਾਬ ਦੇ ਲੋਕਾਂ ਨੂੰ, ਪੂਰੇ ਦੇਸ਼ ਨੂੰ ਦੱਸਣਾ ਜਾ ਰਿਹਾ ਕਿ ਮੈਂ ਕੁਛ ਹੀ ਦੇਰ ਪਹਿਲੇ ਇੱਕ ਲਾਈਵ ਦੇਖਿਆ, ਮੇਰੀ ਛੋਟੀ ਭੈਣ ਸੰਗਰੂਰ ਤੋਂ ਐਮਐਲਏ ਨਰਿੰਦਰ ਕੌਰ ਭਰਾ ਜੀ ਨੇ ਤੋਂ ਹੁਣੇ ਇੱਕ ਇੰਟਰਵਿਊ ਚੱਲ ਰਹੀ ਸੀ ਉਹਨਾਂ ਦੀ ਬਾਈਟ, ਜਿਹਦੇ ਵਿੱਚ ਉਹ ਕਹਿ ਰਹੇ ਆ ਕਿ ਅੱਜ ਮਿਸ਼ਨ ਲੋਟਸ ਦੇ ਦੇ ਅੰਡਰ ਮੈਨੂੰ ਭਾਰਤੀ ਜਨਤਾ ਪਾਰਟੀ ਖਰੀਦ ਫਰੋਖਤ ਦੀ ਜਿਹੜੀ ਮੈਨੂੰ ਵੀ ਆਫਰ ਦਿੱਤੀ ਹੈ। ਜਦ ਮੈਂ ਆਪਣੀ ਛੋਟੀ ਭੈਣ ਦਾ ਲਾਈਵ ਦੇਖ ਰਿਹਾ ਸੀ ਕਿ ਚਲੋ ਪਾਰਟੀ ਦੇ ਅੱਜ ਉਹ ਇੱਕ MLA ਆ, ਪਾਰਟੀ ਦੇ ਕਾਰਜਕਰਤਾ ਹੈ, ਪਰ ਪੰਜਾਬ ਦੇ ਲੋਕਾਂ ਨੂੰ ਇਹ ਝੂਠ ਨਾ ਬੋਲਣ। ਮੈਂ ਇਸ ਕਰਕੇ ਕਹਿ ਰਿਹਾ ਕਿ ਚੌਦਾਂ ਸਤੰਬਰ ਦੋ ਹਜ਼ਾਰ ਬਾਈ ਨੂੰ ਆਮ ਆਦਮੀ ਪਾਰਟੀ ਨੇ ਬਹੁਤ ਵੱਡਾ ਇੱਕ ਪੰਜਾਬ ਦੇ ਵਿੱਚ ਮਿਸ਼ਨ ਲੋਟਸ ਦੇ ਉੱਤੇ ਸਭ ਤੋਂ ਪਹਿਲੇ ਸਾਨੂੰ ਸਾਰਿਆਂ ਨੂੰ ਚੰਡੀਗੜ੍ਹ ਦੇ ਵਿੱਚ ਪੰਜਾਹ ਨੰਬਰ ਜਿਹੜੀ ਕੋਠੀ ਬੜੀ ਮਸ਼ਹੂਰ ਹੈ, ਸਾਨੂੰ ਪੰਦਰਾਂ ਵੀਹ ਐਮਐਲਏ ਉੱਥੇ ਬੁਲਾਏ, ਜਿਨ੍ਹਾਂ ਵਿੱਚੋਂ ਚੌਦਾਂ ਐਮਐਲਏ ਉੱਥੇ ਪਹੁੰਚੇ ਸੀ। ਆਮ ਆਦਮੀ ਪਾਰਟੀ ਨੇ ਚੌਦਾਂ ਤਰੀਕ ਪੰਜਾਹ ਨੰਬਰ ਜਿਹੜੀ ਕੋਠੀ ਬੜੀ ਮਸ਼ਹੂਰ ਹੈ, ਉੱਥੇ ਕੁਝ ਐਮਐਲਏ ਨੂੰ ਬੁਲਾਇਆ, ਜਿਨ੍ਹਾਂ ਵਿੱਚੋਂ ਮੈਂ ਵੀ ਉਸ ਐਮਐਲਏ ਦੇ ਨਾਲ ਸੀ। ਉਸ ਟਾਈਮ ਦੇ ਮੰਤਰੀ, ਉਸ ਟਾਈਮ ਦੇ ਸਾਡੇ ਐਮਐਲਏ ਸਾਥੀ ਜਦੋਂ ਪੰਜਾਹ ਨੰਬਰ ਕੋਠੀ 'ਚ ਜਾਂਦੇ ਆ, ਉੱਥੇ ਇੱਕ ਪਲਾਨ ਤਿਆਰ ਕੀਤਾ ਜਾਂਦਾ ਹੈ ਕਿ ਅੱਜ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਇੱਕ ਡੀਜੀਪੀ ਨੂੰ ਕੰਪਲੇਂਟ ਦੇਣ ਜਾਣੀ ਹੈ ਕਿ ਤੁਸੀਂ ਕਹਿਣਾ ਕਿ ਤੁਹਾਨੂੰ ਸਾਰਿਆਂ ਨੂੰ ਮਿਸ਼ਨ ਲੋਟਸ ਦੀਆਂ ਕਾਲਾਂ ਆਈਆਂ। ਸਿਰਫ ਉਹਨਾਂ ਚੌਦਾਂ ਐਮਐਲਏ ਦੇ ਵਿੱਚੋਂ ਤਿੰਨ ਐਮਐਲਏ ਨੂੰ ਫੋਨ ਆਇਆ ਸੀ, ਜਿਹਨਾਂ ਵਿੱਚੋਂ ਇੱਕ ਮੈਂ ਸੀ ਅਤੇ ਮੇਰੇ ਦੋ ਸਾਥੀ ਹੋਰ ਸੀ। ਜਿਹੜਾ ਸਾਨੂੰ ਕਾਲ ਆਇਆ, ਜਿਹੜੇ ਨੰਬਰਾਂ ਤੋਂ ਸਾਨੂੰ ਪੱਚੀ ਪੱਚੀ ਕਰੋੜ ਦੇਣ ਦੀਆਂ ਜਿਹੜੀ ਆਫਰਾਂ ਦਿੱਤੀਆਂ, ਉਹਨਾਂ ਵਿੱਚ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਦਾ ਨਾਮ ਯੂਜ਼ ਕੀਤਾ ਜਾਂਦਾ ਹੈ। ਮੈਂ ਸਾਰੇ ਜਿਹੜੇ ਨੰਬਰ ਹੈ ਜਿਹੜੇ ਮੇਰੇ ਫੋਨ ਦੇ ਉੱਤੇ ਜਿਹੜੇ ਆਏ ਸੀ ਮਿਸ਼ਨ ਲੋਟਸ ਨੂੰ ਲੈ ਕੇ, ਮੈਂ ਸਾਰਾ ਕੁਝ ਪੰਜਾਬ ਦੇ ਡੀਜੀਪੀ ਸਾਹਿਬ ਨੂੰ ਕੰਪਲੇਂਟ ਦੇ ਮਾਧਿਅਮ ਦੇ ਨਾਲ ਉਹ ਨੰਬਰ ਦੇ ਕੇ, ਜਿਹਦੇ ਨਾਲ ਮੇਰੇ ਨਾਲ ਹਰਪਾਲ ਚੀਮਾ ਜੀ, ਸੀਨੀਅਰ ਐਮਐਲਏ, ਸਾਡੇ ਮੰਤਰੀ ਸਾਹਿਬਾਨ, ਜਿਹਦੀ ਇੱਕ ਫੋਟੋ ਹੈ ਉਹ ਤੁਹਾਡੇ ਨਾਲ ਮੈਂ ਸ਼ੇਅਰ ਵੀ ਕਰ ਰਿਹਾ ਜੀ, ਇਸ ਟਾਈਮ ਡਿਪਟੀ ਸਪੀਕਰ ਹੈ ਰੂਡੀ ਸਾਹਿਬ, ਉਹ ਵੀ ਨਾਲ ਗਏ। ਇਹਨਾਂ ਦੇ ਵਿੱਚੋਂ ਇੱਕ ਸਾਡੀ ਮਹਿਲਾ ਐਮਐਲਏ ਮੇਰੀ ਭੈਣ ਵੀ ਨਾਲ ਸੀ, ਜਿਹੜੀ ਸੈਕਿੰਡ ਟਾਈਮ ਐਮਐਲਏ ਹੈ। ਜਿਸ ਟਾਈਮ ਸਾਨੂੰ ਪੰਜਾਹ ਨੰਬਰ ਕੋਠੀ 'ਚ ਬੁਲਾਇਆ ਗਿਆ, ਘੱਟੋ ਘੱਟ ਦਸ ਵਾਰ ਉਸ ਸੀਨੀਅਰ ਜਿਹੜੇ ਐਮਐਲਏ, ਮੈਂ ਨਾਮ ਨਹੀਂ ਲੈ ਰਿਹਾ, ਸੈਕਿੰਡ ਟਾਈਮ ਐਮਐਲਏ ਆ, ਉਹ ਵੀ ਮਹਿਲਾ, ਉਹਨੇ ਸਿਗਨੇਚਰ ਕਰਨ ਤੋਂ ਸਿੱਧਾ ਹੀ ਇਨਕਾਰ ਕੀਤਾ ਕਿ ਮੈਂ ਸਾਈਨ ਨਹੀਂ ਕਰਨੇ, ਕੱਲ ਨੂੰ ਕੇਂਦਰ ਸਰਕਾਰ ਦੇ ਤੁਸੀਂ ਗ੍ਰਹਿ ਮੰਤਰੀ ਨਾਲ ਪੰਗਾ ਲੈ ਰਹੇ ਹੋ, ਕੱਲ ਨੂੰ ਕੋਈ ਵੱਡੀ ਕਾਰਵਾਈ ਹੋਏਗੀ, ਮੈਂ ਸਾਈਨ ਨਹੀਂ ਕਰਨੇ ਇਹਦੇ ਤੇ। ਉਸ ਮਹਿਲਾ ਐਮਐਲਏ ਨੇ ਸਾਈਨ ਵੀ ਨਹੀਂ ਕੀਤੇ। ਫਿਰ ਉਸ ਟਾਈਮ ਦੇ ਜਿਹੜੇ ਇੰਚਾਰਜ ਸੀ ਇਸ ਆਮ ਆਦਮੀ ਪਾਰਟੀ ਪੰਜਾਬ ਦੇ, ਜਿਹੜੇ ਪੰਜਾਬ ਨੰਬਰ ਕੋਠੀ 'ਚ ਰਹਿੰਦੇ ਸੀ, ਰਾਜ ਸਭਾ ਦੇ ਮੈਂਬਰ, ਉਹਨਾਂ ਨੇ ਸਾਨੂੰ ਸਾਰਿਆਂ ਨੂੰ ਉੱਥੋਂ ਭੇਜਿਆ ਤੇ ਮੈਨੂੰ ਕਿਹਾ ਕਿ ਜਾ ਕੇ ਸ਼ੀਤਲ ਅੰਗੁਰਾਲ ਗੱਲ ਕਰੇਗਾ, ਦੱਸੇਗਾ। ਉਸ ਤੋਂ ਬਾਅਦ ਪ੍ਰੈਸ ਕਾਨਫਰੰਸ ਕੀਤੀ ਗਈ, ਜਿਹੜਾ ਆਮ ਆਦਮੀ ਪਾਰਟੀ ਦਾ ਸੈਕਟਰ ਉਨਤਾਲੀ ਦੇ ਵਿੱਚ ਆਫਿਸ ਹੈ। ਪਰ ਜਿਹੜਾ ਨੰਬਰਾਂ ਤੋਂ ਮੈਨੂੰ ਕਾਲ ਆਈ ਸੀ, ਕਿਉਂਕਿ ਮੈਂ ਇਸ ਕਰਕੇ ਕਹਿ ਰਿਹਾ ਮਿਸ਼ਨ ਲੋਟਸ ਦੀ ਜਿਹੜੀ ਐਫ ਆਈ ਆਰ ਕੀਤੀ ਗਈ ਹੈ, ਜਿਹੜੀ ਵਿਜੀਲੈਂਸ ਨੇ ਕੀਤੀ ਹੈ, ਉਹ ਮੇਰੇ ਬਿਆਨਾਂ ਦੇ ਉੱਤੇ ਐਫ I R ਕੀਤੀ ਗਈ ਸੀ, ਮੈਨੂੰ ਮੋਹਰਾ ਬਣਾਇਆ ਗਿਆ ਸੀ। ਪਰ ਜਦ ਜਦ ਮੈਂ ਆਮ ਆਦਮੀ ਪਾਰਟੀ ਦੇ ਨਜ਼ਦੀਕ ਹੋਇਆ, ਕਿਉਂਕਿ ਉਸ ਟਾਈਮ ਮੈਂ ਨਵਾਂ ਨਵਾਂ ਐਮਐਲਏ ਸੀ, ਨਵਾਂ ਨਵਾਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਸੀ, ਮੈਨੂੰ ਇਹਨਾਂ ਦੀਆਂ ਜਿਹੜੀਆਂ ਕਾਲੀ ਕਰਤੂਤਾਂ ਦਾ ਨਹੀਂ ਪਤਾ ਸੀ ਕਿ ਜਿਹੜੇ ਕਾਲ ਕਰਾਉਣ ਵਾਲੇ ਨੰਬਰ ਹੈ, ਉਹ ਵੀ ਆਮ ਆਦਮੀ ਪਾਰਟੀ ਦੇ ਹੀ ਪਲਾਨ ਕੀਤੇ ਹੋਏ ਲੋਕ ਜਿਹੜੇ ਮਿਸ਼ਨ ਲੋਟਸ ਦੀ ਗੱਲ ਕਰਦੇ ਸੀ, ਜਿਹਦਾ ਮੈਂ ਪਿਛਲੀ ਦਿਨ ਕਾਫੀ ਡੇਢ ਸਾਲ ਪਹਿਲੇ ਉਸਦਾ ਮੈਂ ਜ਼ਿਕਰ ਵੀ ਕੀਤਾ, ਤੁਹਾਨੂੰ ਨੰਬਰ ਵੀ ਮੈਂ ਮੀਡੀਆ ਦੇ ਮਾਧਿਅਮ ਨਾਲ ਸ਼ੇਅਰ ਕੀਤੇ। ਪਰ ਅੱਜ ਸੇਮ ਪੋਜੀਸ਼ਨ ਫਿਰ ਉੱਥੇ ਖੜੀ ਹੋ ਗਈ ਹੈ ਕਿ ਚੌਦਾਂ ਸਤੰਬਰ ਦੀ ਐਫ ਆਈ ਆਰ ਕਰਾਈ ਦੋ ਹਜ਼ਾਰ ਬਾਈ ਦੀ, ਜਿਹਦੇ ਵਿੱਚ ਮੈਂ ਆਪਣਾ ਮੋਬਾਈਲ ਵੀ ਵਿਜੀਲੈਂਸ ਕੋਲ ਮੇਰਾ ਪਿਆ, ਆਈਫੋਨ ਮੇਰਾ ਵਿਜੀਲੈਂਸ ਕੋਲ ਪਿਆ, ਅਜੇ ਤੱਕ ਮੈਨੂੰ ਉਹ ਆਈਫੋਨ ਮਿਲਿਆ ਨਹੀਂ, ਜਿਸ ਆਈਫੋਨ ਦੇ ਵਿੱਚ ਉਹਨਾਂ ਲੋਕਾਂ ਦੀ ਆਡੀਓ ਸੀ ਜਿਨ੍ਹਾਂ ਲੋਕਾਂ ਨੇ ਮੈਨੂੰ ਚੰਡੀਗੜ੍ਹ ਦੇ ਵਿੱਚ ਲੇਕ ਦੇ ਬਾਅਦ ਬੁਲਾਇਆ ਸੀ, ਜਿਹੜੇ ਲੋਕ ਮੈਨੂੰ ਕਾਲ ਕਰਦੇ ਸੀ ਮਿਸ਼ਨ ਲੋਟਸ ਦੇ ਲਈ, ਜਿਹੜੇ ਲੋਕਾਂ ਦੇ ਨੰਬਰ ਸੀ। ਸਿਰਫ ਉਹਨਾਂ ਚੌਦਾਂ ਐਮਐਲਏ ਦੇ ਵਿੱਚੋਂ ਤਿੰਨ ਐਮਐਲਏ ਨੂੰ ਫੋਨ ਆਇਆ ਸੀ, ਜਿਹਨਾਂ ਵਿੱਚੋਂ ਇੱਕ ਮੈਂ ਸੀ ਅਤੇ ਮੇਰੇ ਦੋ ਸਾਥੀ ਹੋਰ ਸੀ। ਜਿਹੜਾ ਸਾਨੂੰ ਕਾਲ ਆਇਆ, ਜਿਹੜੇ ਨੰਬਰਾਂ ਤੋਂ ਸਾਨੂੰ ਪੱਚੀ ਪੱਚੀ ਕਰੋੜ ਦੇਣ ਦੀਆਂ ਜਿਹੜੀਆਂ ਆਫਰਾਂ ਦਿੱਤੀਆਂ, ਉਹਨਾਂ ਵਿੱਚ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਦਾ ਨਾਮ ਯੂਜ਼ ਕੀਤਾ ਜਾਂਦਾ ਹੈ। ਮੈਂ ਸਾਰੇ ਜਿਹੜੇ ਨੰਬਰ ਹੈ ਜਿਹੜੇ ਮੇਰੇ ਫੋਨ ਦੇ ਉੱਤੇ ਜਿਹੜੇ ਆਏ ਸੀ ਮਿਸ਼ਨ ਲੋਟਸ ਨੂੰ ਲੈ ਕੇ, ਮੈਂ ਸਾਰਾ ਕੁਝ ਪੰਜਾਬ ਦੇ ਡੀਜੀਪੀ ਸਾਹਿਬ ਨੂੰ ਕੰਪਲੇਂਟ ਦੇ ਮਾਧਿਅਮ ਦੇ ਨਾਲ ਉਹ ਨੰਬਰ ਦੇ ਕੇ, ਜਿਹਦੇ ਨਾਲ ਮੇਰੇ ਨਾਲ ਹਰਪਾਲ ਚੀਮਾ ਜੀ, ਸੀਨੀਅਰ ਐਮਐਲਏ, ਸਾਡੇ ਮੰਤਰੀ ਸਾਹਿਬਾਨ, ਜਿਹਦੀ ਇੱਕ ਫੋਟੋ ਹੈ ਉਹ ਤੁਹਾਡੇ ਨਾਲ ਮੈਂ ਸ਼ੇਅਰ ਵੀ ਕਰ ਰਿਹਾ ਜੀ, ਇਸ ਟਾਈਮ ਡਿਪਟੀ ਸਪੀਕਰ ਹੈ ਰੂਡੀ ਸਾਹਿਬ, ਉਹ ਵੀ ਨਾਲ ਗਏ। ਇਹਨਾਂ ਦੇ ਵਿੱਚੋਂ ਇੱਕ ਸਾਡੀ ਮਹਿਲਾ ਐਮਐਲਏ ਮੇਰੀ ਭੈਣ ਵੀ ਨਾਲ ਸੀ, ਜਿਹੜੀ ਸੈਕਿੰਡ ਟਾਈਮ ਐਮਐਲਏ ਹੈ। ਜਿਸ ਟਾਈਮ ਤੁਹਾਨੂੰ ਪੰਜਾਹ ਨੰਬਰ ਕੋਠੀ 'ਚ ਬੁਲਾਇਆ ਗਿਆ, ਘੱਟੋ ਘੱਟ ਦਸ ਵਾਰ ਉਸ ਸੀਨੀਅਰ ਜਿਹੜੇ ਐਮਐਲਏ, ਮੈਂ ਨਾਮ ਨਹੀਂ ਲੈ ਰਿਹਾ, ਸੈਕਿੰਡ ਟਾਈਮ ਐਮਐਲਏ ਆ, ਉਹ ਵੀ ਮਹਿਲਾ, ਉਹਨੇ ਸਿਗਨੇਚਰ ਕਰਨ ਤੋਂ ਸਿੱਧਾ ਹੀ ਇਨਕਾਰ ਕੀਤਾ ਕਿ ਮੈਂ ਸਾਈਨ ਨਹੀਂ ਕਰਨੇ, ਕੱਲ ਨੂੰ ਕੇਂਦਰ ਸਰਕਾਰ ਦੇ ਤੁਸੀਂ ਗ੍ਰਹਿ ਮੰਤਰੀ ਨਾਲ ਪੰਗਾ ਲੈ ਰਹੇ ਹੋ, ਕੱਲ ਨੂੰ ਕੋਈ ਵੱਡੀ ਕਾਰਵਾਈ ਹੋਏਗੀ, ਮੈਂ ਸਾਈਨ ਨਹੀਂ ਕਰਨੇ ਇਹਦੇ ਤੇ। ਉਸ ਮਹਿਲਾ ਐਮਐਲਏ ਨੇ ਸਾਈਨ ਵੀ ਨਹੀਂ ਕੀਤੇ। ਫਿਰ ਉਸ ਟਾਈਮ ਦੇ ਜਿਹੜੇ ਇੰਚਾਰਜ ਸੀ ਇਸ ਆਮ ਆਦਮੀ ਪਾਰਟੀ ਪੰਜਾਬ ਦੇ, ਜਿਹੜੇ ਪੰਜਾਹ ਨੰਬਰ ਕੋਠੀ 'ਚ ਰਹਿੰਦੇ ਸੀ, ਰਾਜ ਸਭਾ ਦੇ ਮੈਂਬਰ, ਉਹਨਾਂ ਨੇ ਸਾਨੂੰ ਸਾਰਿਆਂ ਨੂੰ ਉੱਥੋਂ ਭੇਜਿਆ ਤੇ ਮੈਨੂੰ ਕਿਹਾ ਕਿ ਜਾ ਕੇ ਸ਼ੀਤਲ ਅੰਗੁਰਾਲ ਗੱਲ ਕਰੇਗਾ, ਦੱਸੇਗਾ। ਉਸ ਤੋਂ ਬਾਅਦ ਪ੍ਰੈਸ ਕਾਨਫਰੰਸ ਕੀਤੀ ਗਈ, ਜਿਹੜਾ ਆਮ ਆਦਮੀ ਪਾਰਟੀ ਦਾ ਸੈਕਟਰ ਉਨਤਾਲੀ ਦੇ ਵਿੱਚ ਆਫਿਸ ਹੈ। ਪਰ ਜਿਹੜਾ ਨੰਬਰਾਂ ਤੋਂ ਮੈਨੂੰ ਕਾਲ ਆਈ ਸੀ, ਕਿਉਂਕਿ ਮੈਂ ਇਸ ਕਰਕੇ ਕਹਿ ਰਿਹਾ ਮਿਸ਼ਨ ਲੋਟਸ ਦੀ ਜਿਹੜੀ ਐਫ ਆਈ ਆਰ ਕੀਤੀ ਗਈ ਹੈ, ਜਿਹੜੀ ਵਿਜੀਲੈਂਸ ਨੇ ਕੀਤੀ ਹੈ, ਉਹ ਮੇਰੇ ਬਿਆਨਾਂ ਦੇ ਉੱਤੇ ਐਫ ਆਈ ਆਰ ਕੀਤੀ ਗਈ ਸੀ।
ਮੈਨੂੰ ਮੋਹਰਾ ਬਣਾਇਆ ਗਿਆ ਸੀ, ਪਰ ਜਦ ਜਿੱਦ ਮੈਂ ਆਮ ਆਦਮੀ ਪਾਰਟੀ ਦੇ ਨਜ਼ਦੀਕ ਹੋਇਆ, ਕਿਉਂਕਿ ਉਸ ਟਾਈਮ ਮੈਂ ਨਵਾਂ ਨਵਾਂ ਐਮਐਲਏ ਸੀ, ਨਵਾਂ ਨਵਾਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਸੀ, ਮੈਨੂੰ ਇਹਨਾਂ ਦੀਆਂ ਜਿਹੜੀਆਂ ਕਾਲੀ ਕਰਤੂਤਾਂ ਦਾ ਨਹੀਂ ਪਤਾ ਸੀ ਕਿ ਜਿਹੜੇ ਕਾਲ ਕਰਾਉਣ ਵਾਲੇ ਨੰਬਰ ਹੈ ਉਹ ਵੀ ਆਮ ਆਦਮੀ ਪਾਰਟੀ ਦੇ ਹੀ ਪਲਾਨ ਕੀਤੇ ਹੋਏ ਲੋਕ ਜਿਹੜੇ ਮਿਸ਼ਨ ਲੋਟਸ ਦੀ ਗੱਲ ਕਰਦੇ ਸੀ, ਜਿਹਦਾ ਮੈਂ ਪਿਛਲੀ ਦਿਨ ਕਾਫੀ ਡੇਢ ਸਾਲ ਪਹਿਲੇ ਉਸਦਾ ਮੈਂ ਜ਼ਿਕਰ ਵੀ ਕੀਤਾ, ਤੁਹਾਨੂੰ ਨੰਬਰ ਵੀ ਮੈਂ ਮੀਡੀਆ ਦੇ ਮਾਧਿਅਮ ਨਾਲ ਸ਼ੇਅਰ ਕੀਤੇ। ਪਰ ਅੱਜ ਸੇਮ ਪੋਜੀਸ਼ਨ ਫਿਰ ਉੱਥੇ ਖੜੀ ਹੋ ਗਈ ਹੈ ਕਿ ਚੌਦਾਂ ਸਤੰਬਰ ਦੀ ਐਫ ਆਈ ਆਰ ਕਰਾਈ ਦੋ ਹਜ਼ਾਰ ਬਾਈ ਦੀ, ਜਿਹਦੇ ਵਿੱਚ ਮੈਂ ਆਪਣਾ ਮੋਬਾਈਲ ਵੀ ਵਿਜੀਲੈਂਸ ਕੋਲ ਮੇਰਾ ਪਿਆ, ਆਈਫੋਨ ਮੇਰਾ ਵਿਜੀਲੈਂਸ ਕੋਲ ਪਿਆ, ਅਜੇ ਤੱਕ ਮੈਨੂੰ ਉਹ ਆਈਫੋਨ ਮਿਲਿਆ ਨਹੀਂ, ਜਿਸ ਆਈਫੋਨ ਦੇ ਵਿੱਚ ਉਹਨਾਂ ਲੋਕਾਂ ਦੀ ਆਡੀਓ ਸੀ ਜਿਨ੍ਹਾਂ ਲੋਕਾਂ ਨੇ ਮੈਨੂੰ ਚੰਡੀਗੜ੍ਹ ਦੇ ਵਿੱਚ ਲੇਖ ਦੇ ਬਾਅਦ ਬੁਲਾਇਆ ਸੀ, ਜਿਹੜੇ ਲੋਕ ਮੈਨੂੰ ਕਾਲ ਕਰਦੇ ਸੀ ਮਿਸ਼ਨ ਲੋਟਸ ਦੇ ਲਈ, ਜਿਹੜੇ ਲੋਕਾਂ ਦੇ ਨੰਬਰ ਸੀ। ਦੇ ਵਿੱਚ ਪੰਜਾਬ ਦੇ ਵਿੱਚ ਕੋਈ ਐਫ ਆਈ ਆਰ ਕੀਤੀ ਹੋਵੇ, ਮਿਸ਼ਨ ਲੋਟਸ ਦੇ ਲੋਕ ਅਜੇ ਤੱਕ ਗ੍ਰਿਫਤਾਰ ਕਿਉਂ ਨਹੀਂ ਕੀਤੇ ਗਏ? ਜੇ ਆਮ ਆਦਮੀ ਪਾਰਟੀ ਕੰਮ ਕਰ ਰਹੀ ਹੈ, ਮੈਂ ਪੰਜਾਬ ਦੇ ਡੀਜੀਪੀ ਨੂੰ ਪੁੱਛਣਾ ਚਾਹੁੰਦਾ ਕਿ ਡੀਜੀਪੀ ਸਾਹਿਬ, ਚਾਰ ਸਾਲ ਦੇ ਕਰੀਬ ਹੋਣ ਵਾਲੇ ਹੈ, ਤੁਸੀਂ ਇੱਕ ਐਫ ਆਈ ਆਰ ਕੀਤੀ ਹੈ ਮੇਰੇ ਬਿਆਨਾਂ ਦੇ ਉੱਤੇ। ਮੇਰਾ ਜਿਹੜਾ ਮੋਬਾਈਲ ਆਈਫੋਨ ਹੈ ਉਹ ਵੀ ਵਿਜੀਲੈਂਸ ਆਫਿਸ ਦੇ ਵਿੱਚ ਪਿਆ। ਮੈਂ ਉਹਨਾਂ ਲੋਕਾਂ ਦੇ ਮੋਬਾਈਲ ਨੰਬਰ ਦਿੱਤੇ, ਉਹਨਾਂ ਦੇ ਨਾਮ ਦੱਸੇ, ਅਜੇ ਤੱਕ ਇੱਕ ਵੀ ਦੋਸ਼ੀ ਜਿਹੜਾ ਪੁਲਿਸ ਨੇ।